ਬਾਬਾ ਜੀ, ਦਇਆ ਕਰ ਦੋ।
ਦਇਆ ਕਰਦੇ ਆ।
ਫੁੱਲ ਕਿਰਪਾ ਕਰੋ ਬਾਬਾ ਜੀ।
ਹੈਂ?
ਫੁੱਲ ਕਿਰਪਾ ਕਰੋ।
ਨਹੀਂ, ਤੁਸੀਂ ਤਾਂ ਐਂ ਖੜੇ ਹੋ ਕੇ ਮੰਗਦੇ ਹੋ ਜਿਵੇਂ ਬਾਬੇ ਨੇ ਟੂਟੀ ਬੰਦ ਕਰਤੀ। ਹੁਣ ਕਿਵੇਂ ਖੋਲੀਏ ਟੂਟੀ?
ਨਹੀਂ, ਟੂਟੀ ਬੰਦ ਹੀ ਤਾਂ ਲੱਗਦੀ ਹੈ, ਤਾਂ ਹੀ ਨਹੀਂ ਕੁਝ ਹੁੰਦਾ।
ਹੈਂ?
ਤੁਸੀਂ ਦਇਆ ਕਰੋ ਫੁੱਲ।
ਉਸ ਦਇਆ
ਪਰਦਾ ਖੋਲ ਦੋ ਮੇਰਾ ਬਾਬਾ ਜੀ।
ਬੇਟਾ, ਦਇਆ ਸਾਨੂੰ ਆਪਣੇ ਉੱਤੇ ਕਰਨ ਦੀ ਲੋੜ ਹੈ।
ਮੇਰਾ ਪਰਦਾ ਖੋਲੋ ਬਾਬਾ ਜੀ ਕਿਸੇ ਤਰ੍ਹਾਂ।
ਮਿਹਨਤ ਕਰ ਬੇਟਾ। ਆਪਾਂ ਦੇਖੋ, ਦੇਣ ਨੂੰ ਤਾਂ ਬਥੇਰਾ ਕੁਝ ਦੇ ਦੂਗਾ, ਪਰ ਆਪਾਂ ਨੂੰ ਕਦਰ ਤਾਂ ਪਵੇ।
ਕਦਰ ਕਰਾਂ ਬਾਬਾ ਜੀ, ਜ਼ਰੂਰ।
ਹੈਂ?
ਜ਼ਰੂਰ ਕਰਾਂ ਕਦਰ।
ਐ ਮੂੰਹ ਦੇ ਨਾਲ ਨਹੀਂ, ਕਰਨੀ ਦੇ ਨਾਲ।
ਕਰਾਂ ਬਾਬਾ ਜੀ।
ਕਰਨੀ ਦੇ ਨਾਲ।
ਫਿਰ ਮੇਰਾ ਦਿਲ ਨਹੀਂ ਲੱਗਦਾ ਘਰ ਜਾ ਕੇ, ਮੈਂ ਰੋਂਦਾ ਪਿੱਟਦਾ ਬਾਬਾ ਜੀ ਬਹੁਤ। ਯਾਦ ਬੜੀ ਆਉਂਦੀ ਹੈ ਤੁਹਾਡੀ।
ਘਰ 'ਚ ਹੋਰ ਹੈ ਨਹੀਂ ਕੋਈ?
ਹਾਂਜੀ, ਘਰ ਵਾਲੀ ਹੈ, ਮੰਮੀ ਡੈਡੀ ਹੈ। ਉਹ ਘਰ ਵਾਲੀ ਨੂੰ ਨਾਮਦਾਨ ਦੀ ਬਖਸ਼ਿਸ਼ ਕਰ ਦਿਓ ਬਾਬਾ ਜੀ। ਹੁਣ ਮੇਰੇ ਮਨ ਮੌਕਾ ਵੀ ਨਹੀਂ ਮਿਲਣਾ ਫਿਰ ਦੁਬਾਰਾ।
ਹਾਂ।
ਬੜੀ ਮੁਸ਼ਕਲੋਂ ਮਿਲਿਆ ਬਾਬਾ ਜੀ।
ਇਹ ਬੜੀ ਜ਼ਬਰਦਸਤੀ ਹੈ। ਹੈਂ?
ਬਾਪ ਹੈ ਸਾਡਾ ਤਾਂ ਹੀ ਹੈ, ਐਵੇਂ ਨਹੀਂ ਹੈ।